ਪਾਸੇ ਪਾਕ ਰੂਹ ਦੀ ਚੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ। ਲੱਗੀ ਚਾਰੇ ਪਾਸੇ ਪਾਕ ਰੂਹ ਦੀ ਚੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ।
ਬੋਲੋ, ਬੋਲੋ, ਬੋਲੋ,
ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ।
ਬੋਲੋ ਆਪਣੇ ਮੁਖ ਸੇ, ਅੱਜ ਮੇਰੇ ਕਰਜ਼ਿਆਂ ਦਾ, ਮੇਰੀ ਗਰੀਬੀ ਦਾ, ਮੇਰੀ ਤੰਗੀ ਦਾ ਆਖਰੀ ਦਿਨ ਆਖਰੀ।
ਦਿਨ ਆਖਰੀ, ਅੱਜ ਬਿਮਾਰੀਆਂ ਦਾ ਦਿਨ ਆਖਰੀ।
ਖੜੇ ਹੋ ਕੇ ਆਪਣੇ ਸਥਾਨਾਂ ਦੇ ਉੱਤੇ ਉਛਲਦੇ ਹੋਏ, ਜੰਪ ਕਰਦੇ ਹੋਏ। ਯੈਸ।
ਕੀਤੀਆਂ ਦੁਆਵਾਂ ਜਿਸ ਸਮੇਂ ਵਾਸਤੇ, ਅੱਜ ਇਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਦੁਆਵਾਂ ਜਿਸ ਸਮੇਂ ਵਾਸਤੇ,
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਦਇਆ ਦੇ ਨਾਲ ਆਈ ਉਹ ਘੜੀ ਏ। ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ। ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਅੱਜ ਬਿਮਾਰੀਆਂ ਦਾ
ਬੋਲੋ, ਅੱਖਾਂ ਨੂੰ ਬੰਦ ਕਰਕੇ ਬੋਲੋ, ਬੋਲੋ, ਅੱਜ ਮੇਰੇ ਕਰਜ਼ਿਆਂ ਦਾ, ਮੇਰੇ ਕਰਜ਼ਿਆਂ ਦਾ, ਮੇਰੀ ਤੰਗੀ ਦਾ,
ਬਿਮਾਰੀਆਂ ਦਾ, ਮੇਰੇ ਬੰਧਨਾਂ ਦਾ ਦਿਨ ਆਖਰੀ ਏ। ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਅੱਜ ਬਿਮਾਰੀਆਂ ਦਾ। ਕਿੰਨੀਆਂ ਹੀ ਪਾਈਆਂ ਸੀ ਰੁਕਾਵਟਾਂ ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ। ਕਿੰਨੀਆਂ ਹੀ ਪਾਈਆਂ ਸੀ ਰੁਕਾਵਟਾਂ
ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ।
ਕਿੰਨੀਆਂ ਹੀ ਪਾਈਆਂ ਸੀ ਰੁਕਾਵਟਾਂ ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ।
ਕਿੰਨੀਆਂ ਹੀ ਪਾਈਆਂ ਸੀ ਰੁਕਾਵਟਾਂ ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ।
ਦੇ ਕੇ ਦਲੇਰੀ ਮੈਨੂੰ ਹੱਥ ਮੇਰਾ ਫੜ ਕੇ ਅੱਗੇ ਹੀ ਵਧਾਇਆ ਮੈਨੂੰ ਯਿਸੂ ਮਿਹਰਬਾਨ ਨੇ।
ਮੈਨੂੰ ਹੱਥ ਮੇਰਾ ਫੜ ਕੇ ਅੱਗੇ ਵਧਾਇਆ ਮੈਨੂੰ ਯਿਸੂ ਮਿਹਰਬਾਨ ਨੇ।
ਯਿਸੂ ਨਾਲ ਹੁੰਦੇ ਲੋਕ ਦੁੱਖਾਂ ਤੋਂ ਬਰੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ। ਯਿਸੂ ਨਾਲ ਹੁੰਦੇ ਲੋਕ ਦੁੱਖਾਂ ਤੋਂ ਬਰੀ ਏ,
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਹੁੰਦੇ ਲੋਕ ਦੁੱਖਾਂ ਤੋਂ ਬਰੀ।
ਬੋਲੋ, ਬੋਲੋ, ਦੁਸ਼ਟ ਆਤਮਾ ਛੱਡ ਕੇ ਜਾ ਰਹੀ ਤੁਹਾਨੂੰ, ਤੁਹਾਡਾ ਬੇਬੀ ਤੁਹਾਡੇ ਘਰ ਜਾ ਰਿਹਾ।
ਹੁੰਦੇ ਲੋਕ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਚਾਰੇ ਪਾਸੇ ਪਾਕ ਰੂਹ ਦੀ ਚੜੀ, ਬੰਧਨਾਂ ਦਾ ਦਿਨ ਆਖਰੀ ਏ।
ਲੱਗੀ ਚਾਰੇ ਪਾਸੇ ਪਾਕ ਰੂਹ ਦੀ ਝੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ।
ਪਾਕ ਰੂਹ ਜੀ ਦੀ ਅੱਗ ਆ ਰਹੀ ਹੈ, ਅੱਗ ਆ ਰਹੀ ਹੈ, ਆਗ ਆ ਰਹੀ ਹੈ, आग सब दुष्ट आत्मा के ऊपर, सब बीमारियों के ऊपर, सब जादू टूने के ऊपर।
ਬਿਮਾਰੀਆਂ ਦਾ
पाक रूह की आग, पाक रूह की आग आ रही, आग आ रही सब दुष्ट आत्मा के ऊपर।
ਲੱਗੀ ਚਾਰੇ ਪਾਕ ਰੂਹ ਦੀ ਝੜੀ ਏ,
Yes. पाक रूह की आग से
ਬੋਲੇ ਨਾ ਖੁਦਾ ਨੇ।
ਵੱਡਾ ਚਮਤਕਾਰ, ਬੈਤਲਹਮ ਦੀ ਖੁਸ਼ਬੂ ਦੇ ਨਾਲ, ਯਿਸੂ ਦੇ ਪਹਿਲੇ ਕਦਮ ਨਾਲ ਚੰਗੇ ਹੋ ਜਾਓ, ਚੰਗੇ ਹੋ ਜਾਓ।
ਨੇ ਦਾਸ ਆਪਣੇ ਚੋਂ ਅੱਜ ਬੋਲੇ ਨਾ
ਰੀੜ੍ਹ ਦੀ ਹੱਡੀ ਵਾਲਿਓ, ਐਮਰਜੈਂਸੀ, ਚੰਗੇ ਹੋ ਜਾਓ, ਖੜੇ ਹੋ ਜਾਓ ਔਰ ਜੰਪ ਕਰੋ, ਖੜੇ ਹੋ ਜਾਓ ਔਰ ਜੰਪ ਕਰੋ, ਚੰਗੇ ਹੋ ਜਾਓ।
ਬੈਠਾ ਸੀ ਅੱਜ ਰੋਲੇ ਨਾ ਖੁਦਾ।
ਬੈਤਲਹਮ ਦੀ ਖੁਸ਼ਬੂ ਆਈ, ਯਿਸੂ ਪ੍ਰਭੂ ਦਾ ਪਹਿਲਾ ਕਦਮ ਆਇਆ, ਚੰਗੇ ਹੋ ਜਾਓ, ਚੰਗੇ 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 ਹੋ ਜਾਓ, ਚੰਗੇ ਹੋ ਜਾਓ।
ਲੱਗੀ ਚਾਰੇ ਚੜੀ ਏ,
ਰੀੜ੍ਹ ਦੀ ਹੱਡੀ ਵਾਲਿਓ ਚੰਗੇ ਹੋ ਜਾਓ, ਹਰਨੀਆਂ ਵਾਲਿਓ, ਪੱਥਰੀਆਂ ਵਾਲਿਓ, ਰਸੌਲੀਆਂ ਗਿਰ ਜਾਓ, ਹੁਣੇ ਹੁਣੇ ਰਸੌਲੀਆਂ, ਰਸੌਲੀਆਂ, ਗਿਲਟੀਆਂ, गले को छोड़े और जाए, आंखों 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 को छोड़े और जाए, छोड़ो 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 छोड़ो।
ਆਮੀਨ। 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 ਅੱਜ ਬਿਮਾਰੀਆਂ ਦਾ ਦਿਨ ਆਖਰੀ।
वो दुष्ट आत्मा जिसने बेबी रोका, जिसने बेबी रोका, पाक रूह की आग से छोड़ दुष्ट आत्मा गर्भ को, छोड़ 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 गर्भ को, छोड़ छोड़ छोड़।
ਆਮੀਨ। ਆਮੀਨ।
ਪੱਥਰੀਆਂ ਵਾਲੇ ਹੱਥਾਂ ਨੂੰ ਉਠਾਓ, ਪੱਥਰੀ ਹੁਣੇ ਨਿਕਲੇ, ਤੁਹਾਨੂੰ ਤੁਹਾਨੂੰ ਵਾਸ਼ਰੂਮ ਦਾ ਪ੍ਰੈਸ਼ਰ ਆਏਗਾ, ਪੱਥਰੀ ਜਾਰੀ ਹੁਣੇ ਹੀ।
ਆਮੀਨ। ਆਮੀਨ।
ਹਰਨੀਆਂ ਹਰਨੀਆਂ ਹਰਨੀਆਂ, ਗਦੂਦਾਂ, ਗੁਪਤ ਰੋਗ, ਬਲੀਡਿੰਗ, ਯਿਸੂ ਨਾਮ ਸੇ, ਬੈਤਲਹਮ की खुशबू से, बैतलहम की खुशबू से, यीशु के पहले कदम से।
ਆਮੀਨ।
यस यस यस। नशे की दुष्ट आत्मा, नशा कराने वाली दुष्ट आत्मा, चल चल चल, तुझ पे आग, आग आग आग, आग।
ਆਮੀਨ।
तेरा आखिरी दिन है आज।
ਆਮੀਨ।
और जादू टूने, तेरा आखिरी दिन है, बाहर आ जा, बाहर आ जा उल्टियों के द्वारा, बाहर आ जा इनके गर्भ से, बाहर आ जा लीवर से, बाहर आ जा, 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 बाहर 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 बाहर।
ਆਮੀਨ। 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 ਆਮੀਨ।
ਲੋਕ ਦੁੱਖਾਂ ਤੋਂ ਬਰੀ ਏ,
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਯਿਸੂ ਨਾਲ ਹੁੰਦੇ ਲੋਕ ਦੁੱਖਾਂ ਤੋਂ ਬਰੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਇਹ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ,
ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਲੱਗੀ ਚਾਰੇ ਪਾਸੇ ਪਾਕ ਰੂਹ ਦੀ ਝੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਬੋਲ ਚੜੇ
ਪਾਕ ਰੂਹ ਦੀ ਝੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਏ।
ਔਰ ਫਾਦਰ ਸਾਹਿਬ, ਹੈਰਾਨੀ ਵਾਲੀ ਗੱਲ ਇਹ ਹੈ ਕਿ ਪੰਦਰਾਂ ਸਾਲ ਹੋ ਚੁੱਕੇ ਨੇ, ਦੱਸ ਰਹੇ ਨੇ ਕਿ ਪੰਦਰਾਂ ਸਾਲ ਤੋਂ ਅੱਜ ਤੱਕ ਇਹਨਾਂ ਨੂੰ ਕਦੇ ਵੀ ਪਹਿਲਾਂ ਕੋਈ ਸਰਕਾਰੀ ਸਹੂਲਤ ਤੱਕ ਨਹੀਂ ਸੀ ਮਿਲੀ।
ਹੂੰ ਕੋਈ ਪੈਸਾ ਜਮ੍ਹਾਂ ਕਰਾਇਆ ਕਦੀ ਉਹਦੇ 'ਚ,
ਕੋਈ
ਹਾਂਜੀ।
ਖਾਤੇ 'ਚ?
ਨਹੀਂ।
ਹੈ ਕੋਈ ਜਮ੍ਹਾਂ ਨਹੀਂ ਕਰਾਇਆ ਕਹਿੰਦੇ।
ਨਹੀਂ। ਨਹੀਂ।
ਤੇ ਕਿੰਨਾ ਆਇਆ?
ਚਾਲੀ ਹਜ਼ਾਰ ਰੁਪਏ,
ਚਾਲੀ ਰੁਪਈਏ ਕਹਿੰਦੇ ਜਿਹੜੇ ਹੈਗੇ ਸੀ। ਮੈਂ ਕੀ ਕਹਿ ਰਿਹਾ ਹੁਣੇ, ਮੈਨੂੰ ਪਤਾ ਨਹੀਂ ਹੈ ਅਗਵਾਈ ਨਹੀਂ ਪਤਾ, ਦੱਸਿਆ ਮੈਨੂੰ ਤੁਸੀਂ ਪਹਿਲਾਂ। ਪਰਮੇਸ਼ਵਰ ਕੀ ਕਹਿ ਰਿਹਾ ਮੈਨੂੰ? ਭੇਟ ਵੱਡੀ ਛੋਟੀ ਨਹੀਂ ਆ, ਨਾ ਹੀ ਪੈਸੇ ਨਾਲ ਦਿੱਤੀ ਜਾਂਦੀ ਹੈ, ਇਹ ਦਿਲ ਨਾਲ ਦਿੱਤੀ ਜਾਂਦੀ ਹੈ।
Yes. Yes.
ਤੇ ਇਹਨਾਂ ਨੂੰ ਪਤਾ ਸੀ ਸਾਡੇ ਕੋਲ ਵਾਪਸ ਜਾਣ ਲਈ ਤੇ ਇਕੱਲਾ ਕਿਰਾਇਆ ਹੀ ਹੈ, ਖਾਣਾ ਪੀਣਾ ਕੀ ਹੈ, ਬੰਦਾ ਸੋਚਦਾ ਹੀ ਹੈ ਨਾ। ਪਰ ਇਹਨਾਂ ਨੇ ਸੋਚਿਆ ਨਹੀਂ ਜੇ ਵੀ ਰਾਹ 'ਚ ਘਾਟ ਵਾਧ ਹੋ ਗਈ ਕੀ ਕਰਾਂਗੇ। ਇਹਨਾਂ ਨੇ ਪਾਤੇ ਜਿਹੜੇ ਹੈਗੇ ਸੀ ਤੇ ਚਾਲੀ ਰੁਪਏ ਪਾਏ ਤੇ ਕਿੰਨੇ ਆਏ?
ਚਾਲੀ ਹਜ਼ਾਰ ਰੁਪਏ।
ਓਏ
Hallelujah.
ਚਾਰੇ ਪਾਸੇ ਪਾਕ ਰੂਹ ਦੀ ਚੜੀ ਏ, ਅੱਜ ਮੇਰੇ
ਬੰਦੇ ਨਾ ਦਾ ਦਿਨ ਆ।
ਔਰ ਫਾਦਰ ਸਾਹਿਬ, ਜਿੱਦਾਂ ਕਿ ਅੱਜ ਦੋ ਮਹੀਨੇ ਪਹਿਲਾਂ,
ਦੇਖੋ ਕਿਹਦੇ ਕਿਹਦੇ ਸ਼ਬਦ ਹੈ ਇੱਥੋਂ ਕਿ ਪਰਮੇਸ਼ਵਰ ਤੁਹਾਨੂੰ ਵੰਡਣ ਵਾਲੇ ਬਣਾਉਣ ਜਾ ਰਿਹਾ।
Yes.
ਤੁਹਾਡੇ ਖਾਤਿਆਂ 'ਚ, ਤੁਹਾਡੇ ਉਹ ਹਿੱਸੇ 'ਚ ਵਾਧੇ ਕਰਨ ਜਾ ਰਿਹਾ। ਔਰ ਬੋਲਦਾ ਮੈਂ ਪਰਮੇਸ਼ਵਰ ਇਹਨਾਂ ਦਾ ਸੌ ਗੁਣਾ ਫਲ ਲੈ ਕੇ ਆਵੇ ਬੋਇਆ ਗਿਆ। ਤੇ ਕਿੰਨੇ ਗੁਣਾ ਆਇਆ ਹੁਣ? ਹੈ ਕੋਈ ਕਿਸੇ ਨੂੰ ਆਉਂਦਾ ਮੈਥ? ਮੈਨੂੰ ਲੱਗਦਾ ਗਿਣਤੀ ਭੁੱਲ ਜਾਣੀ ਹੈ ਕਿ ਇਹ ਕਿੱਦਾਂ, ਕਿੰਨੇ ਗੁਣਾ? ਸੌ ਗੁਣਾ। ਚਾਲੀ ਦਾ ਸੌ ਗੁਣਾ ਕਿੰਨਾ ਹੁੰਦਾ? ਉਹ ਕਹਿੰਦੇ ਚਾਲੀ ਹਜ਼ਾਰ ਆਇਆ, ਚਾਲੀ ਹਜ਼ਾਰ। ਮੈਨੂੰ ਲੱਗਦਾ ਹਜ਼ਾਰ ਗੁਣਾ ਹੀ ਵਾਧਾ ਹੋ ਗਿਆ ਕਿ ਸੌ ਗੁਣਾ ਹੈ। ਵਾਹ, ਚੁੱਕੋ ਆਪਣੇ ਹੱਥਾਂ ਨੂੰ। ਅੱਜ ਤੁਹਾਡਾ ਦਿਨ ਹੈ ਜਿੱਥੇ ਤੁਹਾਨੂੰ ਲੈ ਕੇ ਆਇਆ ਸਵਰਗਦੂਤਾਂ ਨੂੰ ਗਲਤੀ ਨਹੀਂ ਲੱਗੀ। ਜਿਹੜਾ ਕਾਰਡ ਤੁਹਾਨੂੰ ਮਿਲਿਆ, ਜਿਹੜਾ ਰਿਸ਼ਤੇਦਾਰ ਤੁਹਾਨੂੰ ਮਿਲਿਆ, ਤੁਹਾਨੂੰ ਲੈ ਕੇ ਆਇਆ, ਉਹਨੂੰ ਗਲਤੀ ਨਹੀਂ ਲੱਗੀ। ਉਹ ਪਰਮੇਸ਼ਵਰ ਤੁਹਾਨੂੰ ਬੈਤਲਹਮ ਦੀ ਤਰ੍ਹਾਂ ਪੂਰੀ ਦੁਨੀਆ 'ਚ ਰੋਸ਼ਨ ਕਰਨ ਵਾਲਾ ਆ। ਉਹਨੇ ਕਿਹਾ ਬੈਤਲਹਮ ਤੂੰ ਹਜ਼ਾਰਾਂ 'ਚ ਛੋਟਾ, ਪਰ ਤੈਨੂੰ ਦੁਨੀਆ ਵੇਖੂਗੀ ਜਦੋਂ ਪੈਦਾ ਹੋ ਜਾਊਗਾ।
ਆਮੇਨ। Yes.
ਉਹ ਪੈਦਾ ਹੋ ਚੁੱਕਾ ਦੋ ਹਜ਼ਾਰ ਸਾਲ ਪਹਿਲਾਂ।
Yes.
ਉਹਦੇ ਬੈਤਲਹਮ ਦੀ ਖੁਸ਼ਬੂ ਅੱਜ ਤੁਹਾਡੇ ਕੱਲੇ ਕੱਲੇ ਦੇ ਸਰੀਰ 'ਚ ਆ ਰਹੀ, ਕੱਲੇ ਕੱਲੇ ਦੇ ਸਰੀਰ 'ਚ।
ਆਮੇਨ। ਆਮੇਨ।
ਜਿਸ ਸਮੇਂ ਵਾਸਤੇ ਅੱਜ ਇਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਕੀਤੀਆਂ ਦੁਆਵਾਂ ਜਿਸ ਸਮੇਂ ਵਾਸਤੇ ਅੱਜ ਖੁਦਾ ਨੇ ਖੋਲ ਦਿੱਤੇ ਰਾਸਤੇ।
ਔਰ ਫਾਦਰ ਸਾਹਿਬ, ਜਿੱਦਾਂ ਕਿ ਦੋ ਮਹੀਨੇ ਪਹਿਲਾਂ ਇਹਨਾਂ ਦੇ ਉੱਥੇ ਸਰਕਾਰੀ ਕਮਰਿਆਂ ਦੇ ਫਾਰਮ ਭਰੀਚ ਰਹੇ ਸੀਗੇ ਔਰ ਇਹ ਵੀ ਉੱਥੇ ਗਏ ਹੋਏ ਸੀਗੇ, ਔਰ ਜਦੋਂ ਇਹਨਾਂ ਨੇ ਕਿਹਾ ਕਿ ਸਾਡੇ ਵੀ ਫਾਰਮ ਭਰ ਦਿਓ, ਉਹ ਕਹਿੰਦੇ ਕਿ ਪਹਿਲਾਂ ਹਜ਼ਾਰ ਰੁਪਏ ਜਮ੍ਹਾਂ ਕਰਵਾਓ, ਫਿਰ ਅਸੀਂ ਤੁਹਾਡੇ ਫਾਰਮ ਭਰ ਸਕਾਂਗੇ।
ਹੂੰ
ਔਰ ਦੱਸ ਰਹੇ ਕਿ ਸਾਡੇ ਕੋਲ ਕੋਈ ਪੈਸਾ ਨਹੀਂ ਸੀ, ਅਸੀਂ ਉੱਦਾਂ ਹੀ ਨਿਰਾਸ਼ ਹੋ ਕੇ ਵਾਪਸ ਆ ਗਏ ਸੀਗੇ। ਔਰ ਜਦੋਂ ਚੈੱਕ ਕਰਵਾਇਆ ਹੁਣ ਪੈਸੇ, ਉਹ ਸਰਕਾਰੀ ਕਮਰਿਆਂ ਦੇ ਪੈਸੇ ਆ ਜਿਨ੍ਹਾਂ ਦੇ ਕੋਈ ਫਾਰਮ ਵੀ ਨਹੀਂ ਭਰੀਚੇ।
ਜੀਸਸ ਆਫ ਨਾਜ਼ਰਥ,
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਯਿਸੂ ਦੀ ਦਇਆ ਦੇ ਨਾਲ ਆਈ ਓ ਘੜੀ ਏ।
ਯਿਸੂ ਦੀ ਦਇਆ ਦੇ ਨਾਲ ਆਈ ਓ ਘੜੀ ਏ।
ਬੰਦੇ ਦਾ ਦਿਨ ਆਖਰੀ ਏ,
ਅੱਜ ਬਿਮਾਰੀਆਂ ਦਾ ਦਿਨ ਆਖਰੀ ਏ। ਅੱਜ ਮੇਰੇ ਬੰਦੇ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਯਿਸੂ ਨਾਂ 'ਚ ਹੁੰਦੇ ਸਾਰੇ ਦੁੱਖਾਂ ਤੋਂ ਬਰੀ ਏ।
ਅੱਜ ਮੇਰੇ ਬੰਦੇ ਦਾ ਦਿਨ ਆਖਰੀ ਏ।
ਯਿਸੂ ਨਾਂ 'ਚ
ਹੁੰਦੇ ਲੋਕ ਦੁੱਖਾਂ ਤੋਂ ਬਰੀ ਏ। ਅੱਜ ਮੇਰੇ ਬੰਦੇ ਦਾ ਦਿਨ ਆਖਰੀ ਏ।
ਯਿਸੂ ਨਾਮ 'ਚ ਕਰਜ਼ਿਆਂ ਤੋਂ ਬਰੀ,
ਆਮੇਨ।
ਕਰਜ਼ਿਆਂ ਤੋਂ ਬਰੀ। ਜੀਸਸ।
ਅੱਜ ਮੇਰੇ ਬੰਦੇ ਦਾ ਦਿਨ ਆਖਰੀ ਏ।
Out in the name of Jesus.
Hallelujah.
ਕੀਤੀਆਂ ਦੁਆਵਾਂ ਜਿਹੜੇ ਸਮੇਂ ਵਾਸਤੇ,
ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਕੀਤੀਆਂ ਦੁਆਵਾਂ ਜਿਹੜੇ ਸਮੇਂ ਵਾਸਤੇ,
ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਕੀਤੀਆਂ ਦੁਆਵਾਂ ਜਿਸ ਸਮੇਂ ਵਾਸਤੇ, ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਕੀਤੀਆਂ ਦੁਆਵਾਂ ਜਿਹੜੇ ਸਮੇਂ ਵਾਸਤੇ, ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਉਹ ਜਿਹਨੂੰ ਜਿਹਨੂੰ ਵਿਸ਼ਵਾਸ ਹੈ, ਉਹਦਾ ਟਾਈਮ ਆ ਚੁੱਕਾ, ਘੜੀ ਆ ਗਈ। ਬੋਲੋ ਬੋਲੋ, ਨੱਚਦੇ ਹੋਏ, ਉਛਲਦੇ ਹੋਏ।
ਯਿਸੂ ਦੀ ਦਇਆ ਦੇ ਨਾਲ ਆਈ ਓ ਘੜੀ ਏ।
ਬੰਦੇ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਦੇ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਸੁਣੋ ਸੁਣੋ, ਇਹ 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 ਕਿਉਂ ਕਿਉਂ ਕਹਿ ਰਿਹਾ ਮੈਂ ਬੋਲੋ? ਕਿਉਂਕਿ ਪ੍ਰਭੂ ਯਿਸੂ ਮਸੀਹ ਵੀ ਜਦੋਂ ਹੀ ਕਿਸੇ ਬਿਮਾਰ ਨੂੰ ਮਿਲਦੇ ਸਨ, ਉਹਨੂੰ ਪੁੱਛਦੇ ਸਨ, ਤੈਨੂੰ ਵਿਸ਼ਵਾਸ ਹੈ ਮੈਂ ਤੈਨੂੰ ਚੰਗਾ ਕਰ ਸਕਦਾ? ਉਹ ਬੋਲਦਾ ਸੀ, ਹਾਂਜੀ, ਮੈਨੂੰ ਪਤਾ ਤੁਸੀਂ ਮੈਨੂੰ ਸ਼ੁੱਧ ਕਰ ਸਕਦੇ ਆ। ਕੋੜੀਆਂ ਨੇ ਕਿਹਾ ਸੀ। ਅੱਜ ਵੀ ਉਸੇ ਤਰ੍ਹਾਂ ਨਾਲ ਹੀ ਇਸ ਧਰਤੀ ਦੇ ਉੱਤੇ ਵੀ ਇੱਕ ਵਾਰੀ ਪ੍ਰੋਫਿਟ ਜੀ ਉਸ ਦੇਸ਼ ਦੇ ਵਿੱਚ ਬਾਰਿਸ਼ ਨਾ ਹੋਵੇ ਉਸ ਏਰੀਏ ਦੇ ਵਿੱਚ, ਤੇ ਪ੍ਰੋਫਿਟ ਜੀ ਨੇ ਕਿਹਾ ਕਿ ਏਦਾਂ ਕਰੋ, ਆਪਾਂ ਮੈਦਾਨ 'ਚ ਚੱਲਣਾ, ਉੱਥੇ ਗਰਾਊਂਡ 'ਚ, ਤੇ ਜਾ ਕੇ ਪ੍ਰੇਅਰ ਕਰਨੀ ਹੈ ਕਿ ਬਾਰਿਸ਼ ਹੋਵੇ। ਸਾਰੀ ਕਲੀਸਿਆ ਗਈ ਪ੍ਰੇਅਰ ਕਰਨ ਦੇ ਲਈ ਪ੍ਰੋਫਿਟ ਜੀ ਦੇ ਨਾਲ ਉੱਥੇ ਗਰਾਊਂਡ ਦੇ ਵਿੱਚ। ਪਰ ਇੱਕ ਛੋਟਾ ਜਿਹਾ ਬੱਚਾ ਗਿਆ ਸੀ ਬਾਰਾਂ ਤੇਰਾਂ ਸਾਲ ਦਾ। ਕੋਈ ਵੀ ਸਿਆਣਾ ਬੰਦਾ ਉਵੇਂ ਨਹੀਂ ਗਿਆ ਜਿਵੇਂ ਉਹ ਛੋਟਾ ਬੱਚਾ ਗਿਆ। ਪਤਾ ਕਿੱਦਾਂ? ਉਹ ਛੋਟਾ ਬੱਚਾ ਆਪਣੇ ਨਾਲ ਛਤਰੀ ਲੈ ਕੇ ਗਿਆ ਸੀ ਕਿ ਪ੍ਰੋਫਿਟ ਨੇ ਸ਼ਬਦ ਬੋਲਣੇ ਆ ਤੇ ਮੀਂਹ ਪੈ ਜਾਣਾ। ਸਿਆਣਾ ਬੰਦਾ ਕੋਈ ਵੀ ਨਹੀਂ ਲੈ ਕੇ ਗਿਆ ਸੀ। ਔਰ ਪ੍ਰੋਫਿਟ ਜੀ ਨੇ ਦੇਖਿਆ, ਵਾਹ, ਉਦਾਂ ਦੇ ਲੋਕ ਵੱਡਾ ਚਮਤਕਾਰ ਪਾਉਂਦੇ ਆ।
Yes, amen.
ਉਹ ਉਹ ਬੱਚੇ ਦੀ ਵਜ੍ਹਾ ਕਰਕੇ ਪਰਮੇਸ਼ਰ ਨੂੰ ਬਾਰਿਸ਼ ਉਸੇ ਦਿਨ ਹੀ ਪਾਉਣੀ ਪਈ ਤੇ ਬਾਕੀ ਭੱਜ ਰਹੇ ਸੀ ਇੱਧਰ ਉੱਧਰ ਹੈ। ਪ੍ਰੋਫੇਟ ਜੀ ਨੇ ਕਿਹਾ ਬਾਰਿਸ਼ ਦੇ ਲਈ ਪ੍ਰੇਅਰ ਕੀਤੀ, ਬਾਰਿਸ਼ ਹੋ ਗਈ ਤੇ ਬੱਚਾ ਅਗਲਾ ਛਾਤਾ ਲੈ ਕੇ ਖੜਾ ਹੋਇਆ ਸੀ ਇਕੱਲਾ। ਅੱਜ ਅੱਜ ਵੀ ਅੱਜ ਵੀ ਜਿਨ੍ਹਾਂ ਨੂੰ ਪਤਾ ਹੈ ਕਿ ਸ਼ਬਦ ਬੋਲਿਆ ਗਿਆ ਉਹ ਡਨ ਹੋਣਾ, ਉਹ ਉਦਾਂ ਦਾ ਹੀ ਐਕਸ਼ਨ ਕਰਦੇ ਆ, ਉਦਾਂ ਦਾ ਹੀ ਬੋਲਦੇ ਆ। ਤੇ ਜਿਹਨੂੰ ਇਹ ਵਿਸ਼ਵਾਸ ਹੋ ਗਿਆ ਕਿ ਆਉਣ ਵਾਲਾ ਛੱਬੀ ਮੇਰਾ ਆ, ਪੱਚੀ ਚ ਅੱਜ ਵੱਡੀ ਗਵਾਹੀ ਮੇਰੀ ਆ, ਤੇ ਬੋਲੋ ਫਿਰ ਆਪਣੇ ਮੁਖ ਚੋਂ ਕੀ ਕੀਤੀਆਂ ਦੁਆਵਾਂ ਜਿਹੜੇ ਸਮੇਂ ਵਾਸਤੇ,
ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਕੀਤੀਆਂ ਦੁਆਵਾਂ ਜਿਹੜੇ ਸਮੇਂ ਵਾਸਤੇ,
ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ,
ਯਿਸੂ ਦੀ ਦਇਆ ਦੇ ਨਾਲ
ਆਈ ਉਹ ਘੜੀ ਏ।
ਕਿਹੜੀ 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 ਘੜੀ ਆਈ ਆ? ਕਿਹੜੀ ਘੜੀ ਆਈ ਆ? ਬੈਤਲਹਮ ਦੀ ਖੁਸ਼ਬੂ ਆਈ ਆ।
ਹਾਲੇਲੂਇਆ।
ਯਿਸੂ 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 ਪ੍ਰਭੂ ਦਾ ਪਹਿਲਾ ਕਦਮ ਆਇਆ। ਯੈਸ, ਉਹ ਬੈਤਲਹਮ ਦੀ ਖੁਸ਼ਬੂ ਆਈ ਆ, ਉਹ ਘੜੀ ਆਈ ਆ ਸਾਡੇ ਵਿਚਕਾਰ। ਬੋਲੋ ਬੋਲੋ। ਕੀਤੀਆਂ
ਨਾਲ ਆਈ ਉਹ ਘੜੀ ਏ,
ਯਿਸੂ ਦੀ ਦਇਆ ਦੇ ਨਾਲ
ਆਈ ਉਹ ਘੜੀ ਏ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ,
ਅੱਜ ਬਿਮਾਰੀਆਂ ਦਾ ਦਿਨ ਆਖਰੀ। ਉਹ ਬੋਲੋ, ਬਿਮਾਰ ਆ ਜਿਹੜੇ, ਅਗਰ ਤੁਹਾਡੇ ਰਿਸ਼ਤੇਦਾਰ ਬਿਮਾਰ ਹਸਪੀਟਲ 'ਚ ਆ, ਬੋਲੋ ਬੋਲੋ ਬੋਲੋ।
ਬਿਮਾਰੀਆਂ ਦਾ ਦਿਨ।
ਪੇਟ ਦੇ ਰੋਗਾਂ ਵਾਲੇ ਪੇਟ ਤੇ ਹੱਥ ਰੱਖੋ, ਲੀਵਰ ਤੇ ਹੱਥ ਰੱਖੋ, ਸਿਰ ਤੇ ਹੱਥ ਰੱਖੋ, ਰੀੜ੍ਹ ਦੀ ਹੱਡੀ ਵਾਲੇ ਉਠੋ ਉਠੋ ਉਠੋ, ਵੀਲ ਚੇਅਰ ਛੱਡੋ, ਡੰਡੇ ਛੱਡੋ,
ਜਿਸ ਸਮੇਂ ਵਾਸਤੇ
ਐਨਕਾਂ ਉਤਾਰੋ, ਉਤਾਰੋ ਉਤਾਰੋ ਐਨਕਾਂ, ਵੇਖੋ।
ਕੀਤੀਆਂ ਦੁਆਵਾਂ ਜਿਸ ਸਮੇਂ ਵਾਸਤੇ, ਅੱਜ ਉਹ ਖੁਦਾ ਨੇ ਖੋਲ ਦਿੱਤੇ ਰਾਸਤੇ।
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ,
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਦਇਆ ਦੇ ਨਾਲ ਆਈ ਉਹ ਘੜੀ ਏ,
ਯਿਸੂ ਦੀ ਦਇਆ ਦੇ ਨਾਲ ਆਈ ਉਹ ਘੜੀ ਏ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ ਏ।
ਚਾਰੇ ਪਾਸੇ ਪਾਕ ਰੂਹ ਦੀ ਝੜੀ।
ਹਾਲੇਲੂਇਆ।
ਬੰਧਨਾਂ ਦਾ ਦਿਨ ਆਖਰੀ
ਫਾਦਰ ਸਾਹਿਬ, ਇਹ ਬਹੁਤ ਹੀ ਜ਼ਿਆਦਾ ਅਦਭੁਤ ਗਵਾਹੀ ਹੈ। ਇਸ ਭਾਈ ਦਾ ਨਾਮ ਗੁਰਦੀਪ ਹੈ, ਜੋ ਕਿ ਭੋਗੀ ਵਾਲੇ ਦੇ ਰਹਿਣ ਵਾਲੇ ਨੇ।
ਚੁੱਕੋ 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 ਆਪਣੇ ਹੱਥਾਂ ਨੂੰ।
ਔਰ ਇਹ ਗਵਾਹੀ ਦੇ ਅੰਦਰ ਦੱਸ ਰਿਹਾ ਕਿ ਇਹਨਾਂ ਦੀ ਬੇਟੀ ਦੀ ਮੈਰਿਜ ਨੂੰ ਚਾਰ ਸਾਲ ਹੋ ਚੁੱਕੇ ਨੇ।
ਤੇ ਚੌਵੀ ਨੂੰ ਵੀ ਖਾਦਾ ਤੇ ਪੱਚੀ ਨੂੰ ਵੀ ਖਾਇਆ। ਨਬੀ ਦਾ ਸ਼ਬਦ ਉਦੋਂ Yes.
ਕਰ ਲਿਆ ਔਰ ਦੁਸ਼ਟ
ਕਿ ਅਗਰ ਇਹਦੇ ਹੋ ਵੀ ਗਿਆ।
ਜਦੋਂ ਡਾਕਟਰਾਂ ਨੂੰ ਦਿਖਾਇਆ ਤਾਂ ਡਾਕਟਰ ਕਹਿੰਦੇ ਕਿ ਇਹ ਕਦ ਵਾਲੀ ਗੱਲ ਮੁਸ਼ਕਿਲ ਹੀ ਆ ਔਰ ਹੋਈ ਆ।
ਹੂੰ।
ਔਰ ਅੱਜ ਜਦੋਂ ਦੋ ਵਜੇ ਭਵਨ ਦੇ ਵਿੱਚ ਇਹਨਾਂ ਨੇ
ਅੱਜ ਬੇਟਾ ਬੇਟਾ।
ਅੱਜ ਖੁੱਲ ਖੋਲਣਾ ਖੁਦਾ ਨੇ।
ਔਰ ਫਾਦਰ ਸਾਹਿਬ, ਅਸੀਂ ਉਸ ਬੇਬੀ ਬॉय ਦੀ ਫੋਟੋ ਮੀਡੀਆ ਦੇ ਅੰਦਰ ਵੀ ਦੇਖ ਸਕਦੇ ਹਾਂ ਕਿ ਪਰਮੇਸ਼ਰ ਨੇ ਆਪ ਜੀ ਦੇ ਸ਼ਬਦਾਂ ਦੇ ਦੁਆਰਾ ਕਿੱਦਾਂ ਸੁੰਦਰ ਬੇਟੇ ਦੇ ਨਾਲ ਬਲੈਸ ਕੀਤਾ ਹੈ।
ਦਿਖਾਓ ਦੋ, ਦਿਖਾਈ ਜਾਓ ਮੀਡੀਆ ਵਾਲੇ, ਤੁਸੀਂ ਆਪਣਾ ਕੰਮ ਕਰੀ ਚਲੋ। ਚਲੋ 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 ਚਲੋ।
ਵਚਨਾਂ ਦਾ ਭੇਦ ਅੱਜ ਖੋਲਣਾ ਖੁਦਾ ਨੇ।
ਦਾਸ ਆਪਣੇ ਚੋਂ ਅੱਜ ਬੋਲਣਾ ਖੁਦਾ ਨੇ, ਵਚਨਾਂ ਦੇ ਭੇਦ ਅੱਜ ਖੋਲਣਾ ਖੁਦਾ ਨੇ, ਦਾਸ ਆਪਣੇ ਚੋਂ ਅੱਜ ਬੋਲਣਾ ਖੁਦਾ ਨੇ।
ਸਾਡੀਆਂ ਬਰਕਤਾਂ ਨੂੰ ਰੋਕ ਕੇ ਜੋ ਬੈਠਾ ਸੀ, ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ ਨੇ।
ਸਾਡੀਆਂ ਬਰਕਤਾਂ ਨੂੰ ਰੋਕ ਕੇ ਜੋ ਬੈਠਾ ਸੀ, ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ ਨੇ।
ਸੁਣੋ ਸੁਣੋ ਸੁਣੋ, ਬਿਨਾਂ ਸਾਜ਼ਾਂ ਤੋਂ ਆ ਪਿੱਛੇ ਲਿਖੋ ਥੋੜਾ ਜਿਹਾ, ਕੀ ਬੋਲਦੇ ਪਏ ਆ?
ਵਚਨਾਂ ਦਾ ਭੇਦ ਅੱਜ ਖੋਲਣਾ ਖੁਦਾ ਨੇ, ਦਾਸ ਆਪਣੇ ਚੋਂ ਅੱਜ ਬੋਲਣਾ ਖੁਦਾ ਨੇ। ਸਾਡੀਆਂ ਬਰਕਤਾਂ ਨੂੰ ਰੋਕ ਕੇ ਜੋ ਬੈਠਾ ਸੀ,
ਬੋਲੋ ਬੋਲੋ ਆਪਣੇ ਮੁਖ ਚੋਂ ਬੋਲੋ, ਬੋਲੋ, ਪਿੱਛੇ ਬੋਲੋ, ਬੁਲਾਓ ਪਿੱਛੇ, ਬੁਲਾਓ ਸਾਰਿਆਂ ਨੂੰ।
ਬੋਲੋ ਬੋਲੋ।
ਸਾਡੀਆਂ ਬਰਕਤਾਂ ਨੂੰ ਰੋਕ ਕੇ ਜੋ ਬੈਠਾ ਸੀ,
ਇਸ ਸਾਡੀਆਂ ਬਰਕਤਾਂ ਨੂੰ ਰੋਕ ਕੇ ਜੋ ਬੈਠਾ ਸੀ,
ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ ਨੇ।
ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ ਨੇ।
ਲੱਗੀ ਚਾਰੇ ਪਾਸੇ ਪਾਕ ਰੂਹ ਦੀ,
ਓਹੋ ਹੋ, ਪਾਕ ਰੂਹ ਦੀ ਝੜੀ, ਚੁੱਕੋ ਆਪਣੇ ਹੱਥਾਂ ਨੂੰ। ਉਹ ਲੱਗੀ ਚਾਰੇ ਪਾਸੇ ਪਾਕ ਰੂਹ ਦੀ ਝੜੀ ਏ।
ਅੱਜ ਮੇਰੇ ਬੰਧਨਾਂ ਦਾ ਦਿਨ ਆ।
ਜਿੰਨੂੰ ਜਿੰਨੂੰ ਵਿਸ਼ਵਾਸ ਆ, ਬੋਲੋ ਬੋਲੋ ਬੋਲੋ।
ਚਾਰੇ ਪਾਸੇ ਪਾਕ ਰੂਹ ਦੀ ਝੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਲੱਗੀ ਚਾਰੇ ਪਾਸੇ ਪਾਕ ਰੂਹ ਦੀ ਝੜੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ।
ਮੇਰੇ ਪਰਮੇਸ਼ਵਰ ਪਾਕ ਰੂਹ ਜੀ, ਹਰ ਇੱਕ ਬੰਧਨ ਅੱਜ ਤੋੜ ਦਿੱਤਾ ਜਾਏ।
ਦਿਨ ਆਖਰੀ।
ਮੇਰੇ ਪਰਿਵਾਰਾਂ ਦੇ ਸਾਰੇ ਬੰਧਨ ਅੱਜ ਟੁੱਟ ਜਾਣ, ਅੱਜ ਸਾਰੇ ਬੰਧਨ ਟੁੱਟ ਜਾਣ।
ਬੋਲਣਾ ਖੁਦਾ, ਬੋਲਣਾ ਖੁਦਾ।
ਅੱਜ ਰੋਲੋ ਸ਼ੈਤਾਨ ਨੂੰ ਪੈਰਾਂ ਥੱਲੇ।
ਖੋਲਣਾ ਖੁਦਾ ਆਪਣੇ ਤੋਂ ਅੱਜ
ਸਵਰਗਦੂਤ ਮਾਰੋ, ਅੱਜ ਤੁਹਾਡੇ ਸਵਰਗਦੂਤ ਜਾਣ,
ਦਾਸ ਆਪਣੇ ਤੋਂ ਅੱਜ
ਤੁਹਾਡੇ ਸਵਰਗਦੂਤ ਹੁਣੇ ਜਾਣ।
ਵਚਨਾਂ ਦਾ ਭੇਦ
ਬੈਤਲਹਮ ਦੀ ਖੁਸ਼ਬੂ ਆਈ ਆ, ਬੈਤਲਹਮ ਵਾਲੇ ਸਵਰਗਦੂਤ ਜਾਣ ਅੱਜ ਹੀ, ਅੱਜ ਹੀ, ਅੱਜ ਹੀ ਜਾਣ ਅੱਜ ਹੀ।
ਕੇ ਜੋ ਬੈਠਾ ਸੀ, ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ ਨੇ।
ਜਿਹੜੇ ਜਿਹੜੇ ਦੁਸ਼ਟ ਨੇ, ਇਹਨਾਂ ਦੀਆਂ ਬਰਕਤਾਂ ਨੂੰ ਰੋਕਿਆ ਪਰਮੇਸ਼ਵਰ, ਅੱਜ ਰੋਲਣ ਰੋਲੋ ਨੂੰ ਪੈਰਾਂ ਥੱਲੇ ਪਰਮੇਸ਼ਵਰ।
ਨੂੰ ਰੋਕ ਕੇ ਜੋ ਰੋਲਣਾ ਖੁਦਾ।
ਤੁਹਾਡੇ ਸਵਰਗਦੂਤ ਮਾਰਨ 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 ਮੇਰੇ ਪਰਿਵਾਰ ਦੀਆਂ ਬਰਕਤਾਂ ਰੋਕਣ ਵਾਲੇ ਨੂੰ।
ਪੈਰਾਂ 'ਚ ਸ਼ੈਤਾਨ ਅੱਜ ਰੋਲਣਾ ਖੁਦਾ।
ਅੱਜ ਤੋੜਦਾ ਸਾਰੇ ਬੰਧਨ, ਤੋੜਦਾ ਤੋੜਦਾ ਸਾਰੇ ਬੰਧਨ।
ਆਮੀਨ।
ਤੋੜਦਾ ਤੋੜਦਾ ਸਾਰੇ ਬੰਧਨ, ਤੋੜਦਾ ਤੋੜਦਾ ਸਾਰੇ ਬੰਧਨ।
ਪਾਕ ਰੂਹ ਦੀ ਝੜੀ ਅੱਜ ਮੇਰੇ ਬੰਧਨਾਂ ਦਾ ਦਿਨ
ਅੱਜ ਤੋੜਦਾ ਸਾਰੇ ਬੰਧਨ।
ਪਾਸੇ ਪਾਕ
ਅੱਜ ਤੋੜਨਾ ਸਾਰੇ ਬੰਧਨ, ਅੱਜ ਸਾਰੇ ਬੰਧਨ ਤੋੜਨਾ ਪਰਮੇਸ਼ਵਰ ਤੇਰੀ ਮਹਾਸਾਮਰਥ ਦੇ ਨਾਲ, ਬੈਤਲਹਮ ਦੀ ਖੁਸ਼ਬੂ ਨਾਲ ਅੱਜ ਸਾਰੇ ਬੰਧਨ ਟੁੱਟ ਜਾਣ।
ਪਾਕ ਰੂਹ ਦੀ ਮੇਰੇ ਬੰਧਨਾਂ ਦਾ ਦਿਨ ਆਮੇਨ।
ਅੱਜ ਸਾਰੇ ਬੰਧਨ ਟੁੱਟ ਜਾਣ। ਰਿਸ਼ਤਿਆਂ 'ਚ ਬੰਧਨ ਟੁੱਟ ਜਾਣ।
ਆਮੇਨ।
ਕਾਰੋਬਾਰ 'ਚ ਬੰਧਨ ਟੁੱਟ ਜਾਣ।
ਆਮੇਨ।
ਘਰ 'ਚ ਲੱਗੇ ਬੰਧਨ ਟੁੱਟ ਜਾਣ।
ਆਮੇਨ।
ਬੱਚਿਆਂ 'ਚ ਲੱਗੇ ਬੰਧਨ ਟੁੱਟ ਜਾਣ।
ਆਮੇਨ।
ਪਤੀ ਪਤਨੀ ਦੇ ਪ੍ਰੇਮ 'ਚ ਲੱਗੇ ਬੰਧਨ ਟੁੱਟ ਜਾਣ।
ਆਮੇਨ।
ਪੈਸੇ ਦੇ ਬੰਧਨ ਟੁੱਟ ਜਾਣ।
ਆਮੇਨ।
ਕਰਜ਼ੇ ਦੇ ਬੰਧਨ ਟੁੱਟ ਜਾਣ। ਬਿਮਾਰੀਆਂ ਦੇ ਬੰਧਨ ਟੁੱਟ ਜਾਣ।
ਆਮੇਨ।
ਬਿਮਾਰੀਆਂ ਦੇ ਬੰਧਨ ਟੁੱਟ ਜਾਣ।
ਆਮੇਨ।
ਪਰਮੇਸ਼ਵਰ, ਇਸ ਸਾਲ ਦੋ ਹਜ਼ਾਰ ਪੱਚੀ ਦਾ ਅੱਜ ਆਖਰੀ ਸੰਡੇ, ਆਖਰੀ ਇਹਨਾਂ ਦੀ ਬਿਮਾਰੀ ਦਾ ਆਖਰੀ ਦਿਨ ਹੋ ਜਾਏ ਅੱਜ।
ਆਮੇਨ।
ਇਹਨਾਂ ਦੇ ਕਰਜ਼ੇ ਦਾ ਆਖਰੀ ਦਿਨ ਹੋ ਜਾਏ ਅੱਜ।
ਆਮੇਨ।
ਇਹਨਾਂ ਦੇ ਇਹਨਾਂ ਦੇ ਬਾਂਝਪਨ ਦਾ ਆਖਰੀ ਦਿਨ ਹੋ ਜਾਏ।
ਆਮੇਨ।
ਇਹਨਾਂ ਦੀ ਲੜਾਈ ਦਾ ਅੰਤ ਹੋ ਜਾਏ।
ਆਮੇਨ।
ਅੱਜ ਜਿਵੇਂ ਸਾਲ ਦਾ ਅੰਤ, ਇਹਨਾਂ ਦੀ ਲੜਾਈ ਦਾ ਅੰਤ ਹੋ ਜਾਏ ਅੱਜ।
ਆਮੇਨ।
ਅੱਜ ਗਰੀਬੀ ਦਾ ਅੰਤ ਹੋ ਜਾਏ।
ਆਮੇਨ।
ਅੱਜ ਜਾਦੂ ਟੂਣੇ ਦਾ ਅੰਤ ਹੋ ਜਾਏ।
ਆਮੇਨ।
ਪਾਗਲਪਨ ਦੀ ਦੁਸ਼ਟ ਆਤਮਾ ਦਾ ਅੰਤ ਹੋ ਜਾਏ।
ਆਮੇਨ।
ਅੰਤ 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 ਹੋ ਜਾਏ।
ਆਮੇਨ।
ਅੰਤ ਹੋ ਜਾਏ।
ਆਮੇਨ।
ਬਾਂਝਪਨ ਦਾ ਅੰਤ ਹੋ ਜਾਏ।
ਆਮੇਨ।
ਇਹਨਾਂ ਦੇ ਫੇਲੀਅਰ ਦਾ ਅੰਤ ਹੋ ਜਾਏ।
ਆਮੇਨ।
ਨੌਕਰੀ 'ਚ ਲੱਗੇ ਬੰਧਨ ਟੁੱਟ ਜਾਣ। ਰਿਸ਼ਤਿਆਂ 'ਚ ਲੱਗੇ ਬੰਧਨ ਟੁੱਟ ਜਾਣ।
ਆਮੇਨ।
ਟੁੱਟ ਜਾਣ।
ਆਮੇਨ।
ਟੁੱਟ ਜਾਣ, ਟੁੱਟ ਜਾਣ, ਟੁੱਟ ਜਾਣ।
ਆਮੇਨ।
ਟੁੱਟ ਜਾਣ ਯਿਸੂ ਦੇ ਨਾਮ 'ਚ।
ਆਮੇਨ।
ਅੱਜ ਟੁੱਟ ਜਾਣ ਯਿਸੂ ਨਾਮ 'ਚ, ਟੁੱਟ ਜਾਣ।
ਆਮੇਨ।
ਯਿਸੂ ਨਾਮ 'ਚ ਟੁੱਟ ਜਾਣ।
ਆਮੇਨ।
ਸਾਰੇ ਬੰਧਨ, ਸਾਰੇ ਬੰਧਨ, ਸਾਰੇ ਬੰਧਨ।
ਦਿਨ ਆਖਰੀ ਏ।
ਪਾਕ ਰੂਹ ਜੀ ਦੀ ਝੜੀ ਇਹਨਾਂ ਦੇ ਜੀਵਨ 'ਚ ਲੱਗੀ ਰਹੇ।
ਆਮੇਨ।
ਪਾਕ ਰੂਹ ਜੀ ਦੀ ਝੜੀ ਇਹਨਾਂ ਦੇ ਘਰ 'ਚ ਲੱਗੀ ਰਹੇ।
ਆਮੇਨ।
ਇਹਨਾਂ ਦੇ ਸਰੀਰ 'ਚ, ਇਹਨਾਂ ਦੀਆਂ ਹੱਡੀਆਂ, ਵਿੰਗੇ ਅੰਗ ਸਿੱਧੇ ਹੋ ਜਾਣ।
ਆਮੇਨ। ਆਮੇਨ।
ਟੁੱਟੀਆਂ ਹੱਡੀਆਂ ਜੁੜ ਜਾਣ।
ਆਮੇਨ।
Sugar normal. ਓਏ ਸ਼ੂਗਰ ਦੀ ਦੁਸ਼ਟ ਆਤਮਾ, ਚੱਲ ਮੇਰੇ ਲੋਕਾਂ ਚੋਂ ਨਿਕਲ।
ਆਮੇਨ।
ਮੇਰੇ ਯਿਸੂ ਦੇ ਲੋਕਾਂ ਚੋਂ ਨਿਕਲ।
ਆਮੇਨ।
ਗੁਪਤ ਰੋਗ ਨਿਕਲੋ।
ਆਮੇਨ।
ਐਚ I ਵੀ ਨਿਕਲੋ।
ਆਮੇਨ।
ਕਾਲਾ ਪੀਲੀਆ ਨਿਕਲੋ।
ਆਮੇਨ।
ਕਮਜ਼ੋਰੀ ਨਿਕਲੋ।
ਆਮੇਨ।
ਨਿਕਲੋ, ਨਿਕਲੋ। ਲਕੋਰੀਆ, ਲਕੋਰੀਆ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆਮੇਨ।
ਪੀਸੀਓਡੀ, ਪੀਸੀਓਡੀ ਚੱਲ remove, remove. Migraine remove.
ਆਮੇਨ।
Migraine remove. Migraine remove. Migraine remove. Migraine remove. Migraine remove. ਅੱਧੇ ਸਿਰ ਦਾ ਦਰਦ ਰਿਮੂਵ, ਸਰਵਾਈਕਲ ਰਿਮੂਵ, ਹੱਡੀਆਂ 'ਚ ਕਮਜ਼ੋਰੀਆਂ ਰਿਮੂਵ, ਰਿਮੂਵ।
ਹਾਲੇਲੂਇਆ। ਫਾਦਰ ਸਾਹਿਬ, ਜਿੱਦਾਂ ਕਿ ਸਾਲ ਦੋ ਹਜ਼ਾਰ ਪੱਚੀ ਦੇ ਅੰਦਰ ਆਪ ਜੀ ਦੇ ਖਾਸ ਸ਼ਬਦ ਸੀਗੇ ਕਿ ਸਾਲ ਦੋ ਹਜ਼ਾਰ।